ਓਏ, ਉਹ ਤਾਂ ਵਿਚਾਰਾ ਚੁੱਪ ਕਰ ਗਿਆ ਵਾ।
ਤੇ ਪੈਸੇ ਤਾਂ ਦੇਣੇ ਕਿ ਨਹੀਂ ਉਹਨਾਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸਾਰੇ ਜਣੇ ਠੀਕ ਠਾਕ? ਆਪਾਂ ਵੀ ਵਧੀਆ। ਤੇ ਅੱਜ ਅਸੀਂ ਆਪਣੀ ਨਵੀਂ ਵੀਡੀਓ ਦੀ ਪਹਿਲਾ ਭਾਗ ਜਿਹੜਾ ਆ, ਉਹਦੀ ਸ਼ੂਟਿੰਗ ਕਰਕੇ ਹਟੇ ਆ। ਤੇ ਟੀਮ ਸਾਰੀ ਇੱਥੇ ਖੜੀ। ਭਾਜੀ ਕਿੱਥੇ ਗਏ? ਅੱਛਾ, ਭਾਜੀ ਮਗਰ ਖੜੇ ਆ।
ਭਾਜੀ ਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਜਿਹੜੀ ਆ, ਉਹਦੇ ਵਿੱਚ ਉਹਦਾ ਨਾਮ ਆ ਵਿਆਹ ਜਾਂ ਕਤਲ। ਇਹੋ ਹੀ ਆ ਨਾ? ਵਿਆਹ ਜਾਂ, ਹਾਂ। ਤੇ ਮੇਨ ਰੋਲ ਯਾਰ ਕੀ ਆਹ ਵਾਲੇ ਮੁੰਡੇ ਦਾ ਵਾ। ਭਾਬੀ ਨਾਲ ਆਓ ਇਹਨਾਂ ਦੇ।
ਮੰਮੀ, ਇਹ ਤੁਹਾਡੇ ਪੈਰਾਂ ਪਿੱਛੇ ਹੀ ਆ। ਜੇ ਤੁਸੀਂ ਚੰਗਾ ਕਰਨ ਡਏ, ਚੰਗਾ ਹੀ ਹੋਊਗਾ। ਤੁਹਾਨੂੰ ਵੀ ਪਤਾ ਵਾ ਮੈਨੂੰ ਕਿੰਨੀ ਰੀਝ ਸੀ ਬਾਹਰ ਜਾਣ ਦੀ। ਮੇਰੀ ਇਹ ਪੂਰੀ ਹੋ ਜੇ, ਹੋਰ ਮੈਨੂੰ ਕੀ ਚਾਹੀਦਾ ਵਾ?
ਆਪਣੀ ਆਪਣੀ ਜੋੜੀ ਨਾਲ ਜਾਓ ਸਾਰੇ ਜਣੇ।
ਨਾ ਨਾ ਬਾਊ, ਤੂੰ ਜਦੋਂ ਤੇਰੇ ਰਿਸ਼ਤੇਦਾਰੀ ਦੀ ਆ ਤਾਂ ਪਰੇ ਹੋ ਜਾ। ਹਾਂ, ਇਹਨੇ ਮਾਸਟਰ ਗੱਲ ਹੀ ਚੰਗੀ ਕੀਤੀ।
ਮੇਨ ਜਿਹੜਾ ਰੋਲ ਆ ਉਹ ਦਲਜੀਤ ਭਾਜੀ ਦਾ ਵਾ ਤੇ ਸੰਦੀਪ ਭਾਬੀ ਦਾ ਆ। ਦਲਜੀਤ ਭਾਜੀ ਬਾਹਰ ਜਾਣ ਦੇ ਚਾਹਵਾਨ ਨੇ ਮੁੰਡੇ, ਤੇ ਸੰਦੀਪ ਭਾਬੀ ਨੇ ਆਈਲੈਟ ਕਰਨੀ ਆ।
ਭਾਬੀ, ਜਦੋਂ ਮੈਂ ਇੱਕ ਵਾਰੀ ਤੁਹਾਨੂੰ ਸਮਝਾਤਾ ਵਾ, ਮੈਂ ਉੱਥੇ ਰਿਸ਼ਤਾ ਨਹੀਂ ਕਰਨਾ, ਤੁਸੀਂ ਆਪਣੀ ਜਿੱਦ ਤੇ ਅੜੇ ਆ।
ਸੰਦੀਪ ਭਾਬੀ ਦਾ ਭਰਾ ਵਾ ਲਵਲੀ ਤੇ ਭਰਜਾਈ ਰੁਪਿੰਦਰ ਕੌਰ। ਤੇ ਇਹ ਥੋੜੇ ਜਿਹੇ ਲਾਲਚੀ ਕਿਸਮ ਦੇ ਇਨਸਾਨ ਨੇ ਵੀਡੀਓ ਦੇ ਵਿੱਚ। ਤੇ ਜਿਹੜੇ ਸੋਨੂ ਭਾਜੀ ਹੋਣੇ ਨੇ, ਇਹ ਨੇ ਦਲਜੀਤ ਭਾਜੀ ਦੇ ਮੰਮੀ ਡੈਡੀ ਤੇ ਸਾਡੇ ਦੋਵਾਂ ਦੇ ਵੀ, ਮੇਰੇ ਤੇ ਜੋਤ ਦੇ ਵੀ ਮੰਮੀ ਡੈਡੀ ਨੇ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਚੰਗਾ ਰਜਿੰਦਰ ਭਾਜੀ ਹੋਣੇ ਸੰਦੀਪ ਭਾਬੀ ਤੇ ਲਵਲੀ ਭਾਜੀ ਦੇ ਮੰਮੀ ਡੈਡੀ ਨੇ।
ਰਮਨ ਭੈਣ ਜੀ ਦਾ ਰੋਲ ਵਧੀਆ ਵਾ।
ਤੇ ਜਿਹੜੇ ਦਲਜਿੰਦਰ ਭੈਣ ਜੀ ਨੇ, ਇਹ ਹਨ ਸੰਦੀਪ ਭਾਬੀ ਦੇ ਮਾਸੀ ਦੀ ਕੁੜੀ। ਠੀਕ ਹੈ ਜੀ। ਤੇ ਵੀਡੀਓ ਦੀ ਥੋੜੀ ਸਟੋਰੀ ਤੁਹਾਨੂੰ ਸਮਝ ਆ ਹੀ ਗਈ ਹੋਣੀ ਆ ਕਿ ਮੁੰਡਾ ਆਈਲੈਟਸ ਕਰਕੇ ਬਾਹਰ ਜਾਣਾ ਚਾਹੁੰਦਾ ਸੀ ਪਰ ਜਾ ਨਹੀਂ ਸਕਿਆ, ਤੇ ਇਹਨੇ ਕੁੜੀ ਲੱਭ ਲਈ ਆਈਲੈਟਸ ਵਾਲੀ, ਤੇ ਕੁੜੀ ਨੇ ਹੁਣ ਬਾਹਰ ਜਾ ਕੇ ਕੀ ਕਰਨਾ ਵਾ, ਇਹ ਹੁਣ ਤੁਹਾਨੂੰ ਵੀਡੀਓ 'ਚ ਪਤਾ ਲੱਗੇਗਾ। ਤੇ ਇਹ ਥੋੜੀ ਸਟੋਰੀ ਆ। ਸ਼ੂਟਿੰਗ ਕਰਕੇ ਅਸੀਂ ਹਟੇ ਆ ਹੁਣੇ, ਬੜਾ ਵਧੀਆ ਲੱਗਾ। ਇੱਧਰ ਸਾਡੇ ਮੈਡਮ ਜੀ ਤੇ ਵਿਚੋਲੇ ਚਲ ਗਏ ਨੇ ਹੁਣ, ਥੋੜੀ ਜਲਦੀ ਸੀਗੀ, ਉਹ ਚਲ ਗਏ ਆ। ਤੇ ਹੁਣ ਫੋਟੋ ਸ਼ੂਟ ਕਰ ਲਈਏ। ਵਿਚੋਲੇ ਉਹ ਪੁਰਾਣੇ ਹੀ ਆ।
ਨਹੀਂ, ਉਹਨਾਂ ਦਾ ਕੰਮ ਠੀਕ ਵਾ।
ਉਹ ਪੱਕੇ ਵਿਚੋਲੇ, ਪੱਕੇ
ਵਿਚੋਲੇ ਆ।
ਉਹ ਪੱਕੇ ਸਾਡੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਨਵੀਂ ਵੀਡੀਓ ਬਣਾ ਕੇ ਬਹੁਤ ਹੀ ਮਜ਼ਾ ਆਇਆ ਵਾ। ਬਾਕੀ ਅੱਗੇ ਅੱਗੇ ਵੇਖੋ ਕੀ ਹੁੰਦਾ ਵਾ।
ਤੇ ਵੀਡੀਓ ਦਾ ਨਾਮ ਆ ਜੀ ਵਿਆਹ ਜਾਂ ਕਤਲ। ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਸਾਰੇ ਜਣੇ ਜਿੱਦਾਂ ਅੱਗੇ ਵਧੀਆ ਵਧੀਆ ਕਮੈਂਟ ਕਰਦੇ ਸੀ, ਵਧੀਆ ਵਧੀਆ ਕਮੈਂਟ ਕਰਿਓ ਤੇ ਅੱਗੇ ਵਾਂਗੂ ਪਿਆਰ ਦਿੰਦੇ ਰਹੋ।
ਤੇ ਸੰਦੀਪ ਤੇ ਮੰਨੇ ਨਹੀਂ ਵਿਆਹ ਕਰਾਉਣਾ ਵਾਸਤੇ।
ਓਏ, ਮੈਂ ਮਨਾ ਲੈਣੀ ਹੈ, ਕਿੱਥੇ ਜਾਣੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਡਾ ਰੋਲ ਹੈਗਾ ਵਾ ਜੀ ਵੀਡੀਓ 'ਚ ਲਾਲਚੀ ਦਾ, ਤੇ ਲਾਲਚ ਸਾਨੂੰ ਉਦਾਂ ਵੀ ਬੜਾ ਵਾ ਪੈਸਿਆਂ ਦਾ।
ਤੇ ਹੁਣ ਵੇਖੋ ਗਾੜੀ ਗਾੜੀ ਕੀ ਹੁੰਦਾ ਵਾ। ਨਵੀਂ ਵੀਡੀਓ ਸ਼ੁਰੂ ਕੀਤੀ ਆ, ਸਾਰੇ ਜਣੇ ਜ਼ਰੂਰ ਵੇਖਿਓ।
ਹਾਂਜੀ।
ਕਮੈਂਟ ਕਰਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਰਿਸ਼ਤੇਦਾਰਾਂ ਨੂੰ ਵੀ ਸ਼ੇਅਰ ਕਰਿਓ। ਮਿਹਨਤ ਬਹੁਤ ਲੱਗਦੀ ਆ ਵੀਡੀਓ ਤੇ। ਤੇ ਬਾਕੀ ਚਲੋ ਦੱਸਦੇ ਆ ਤੁਹਾਨੂੰ ਕੀ ਬਣਦਾ ਗਾੜੀ।
ਹਾਂਜੀ, ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਿਆਰ ਦਿਓ।
ਪਰ ਇਹ ਮੁੰਡਾ ਅਸੀਂ ਬਹੁਤਾ ਚਿਰ ਰਹਿਣ ਨਹੀਂ ਗਾ ਦੇਣਾ ਵੀਡੀਓ 'ਚ।
ਤੇ ਇਹ ਕਿ ਵਧੀਆ ਤੋਂ ਵਧੀਆ ਐਪੀਸੋਡ ਲੈ ਕੇ ਆਉਂਦੇ ਰਵਾਂਗੇ। ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਨਵੀਂ ਵੀਡੀਓ ਆਪਾਂ ਸ਼ੂਟ ਕੀਤੀ ਆ ਤੇ ਬਣਾ ਕੇ ਤੇ ਬਹੁਤ ਵਧੀਆ ਲੱਗਾ। ਤੇ ਬਾਕੀ ਤੁਸੀਂ ਸਾਰੇ ਭੈਣ ਭਰਾ ਵੇਖਿਓ, ਜ਼ਰੂਰ ਕਮੈਂਟ ਕਰਿਓ ਵੀ ਕਿਵੇਂ ਦੀ ਲੱਗੀ ਆ। ਬਹੁਤ ਵਧੀਆ ਤਰੀਕੇ ਨਾਲ ਬਣਾਈ ਆ। ਇਹਦੇ ਵਿੱਚ ਮੇਰਾ ਰੋਲ ਵੀ ਵਧੀਆ ਵਾ।
ਨਹੀਂ, ਅਸੀਂ ਤੇ ਆਪਣਾ ਜ਼ੋਰ ਲਾਤਾ ਵਾ ਪੂਰਾ, ਤੇ ਬਾਕੀ ਹੁਣ ਪਸੰਦ ਕਰਨੀ ਨਾ ਕਰਨੀ ਉਦੋਂ ਹੁਣ ਤੁਹਾਡੇ ਹੱਥ ਵੱਸ ਵਾ।
ਨਹੀਂ ਨਹੀਂ, ਪਸੰਦ ਕਰਿਓ, ਬਹੁਤ ਮਿਹਨਤ ਲੱਗਦੀ ਆ। ਇੱਕ ਠੰਡ ਬਹੁਤ ਆ, ਠੰਡ 'ਚ ਬਣਾਉਣੀ ਪੈਂਦੀ ਵੀਡੀਓ। ਤੇ ਬਾਕੀ ਰੋਲ ਐਰਕਾ ਮੇਰਾ ਵਧੀਆ ਵਾ, ਸਾਰੇ ਭੈਣ ਭਰਾ ਦੱਸਿਓ ਤੁਸੀਂ।
ਐਰਕੀ ਦੌੜਨਾ ਭੱਜਣਾ ਨਹੀਂ ਪੈਣਾ ਭਾਜੀ ਨੂੰ।
ਨਹੀਂ ਯਾਰ ਕਾ ਬੰਬੀਆਂ ਤੇ ਨਹੀਂ ਜਾਣਾ।
ਹਾਂ।
ਉਹ ਵੇਲਾ ਮਾਰ ਮਗਰ ਰਲ ਕਿੱਦੇ।
ਮੈਂ ਉਹਦਾ ਬਣਾਉਂਦਾ ਮਾਰਦੇ ਮਾਰਦੇ ਨਾ ਸਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਨਵੀਂ ਵੀਡੀਓ ਸ਼ੁਰੂ ਕੀਤੀ ਆ, ਵਿਆਹ ਜਾਂ ਕਤਲ, ਤੇ ਉਹਦੀ ਅੱਜ ਸ਼ੁਰੂਆਤ ਹੋਈ ਆ। ਤੇ ਤੁਸੀਂ ਅੱਗੇ ਜਿੱਦਾਂ ਪਿਆਰ ਦਿੰਦੇ ਜੇ ਵੀਡੀਓ ਨੂੰ, ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਅਸੀਂ ਵੀ ਆਪਣੀ ਪੂਰੀ ਮਿਹਨਤ ਕਰਾਂਗੇ। ਤੇ ਬਾਕੀ ਅਸੀਂ ਇਹਦੇ ਵਿੱਚ ਬਣੇ ਆ, ਮੈਂ ਤੇ ਦੀਪ, ਸੰਦੀਪ ਤੇ ਲਵਲੀ ਦੇ ਮੰਮੀ ਡੈਡੀ ਆ।
ਸੰਦੀਪ ਤੇ ਲਵਲੀ ਦੇ ਮੰਮੀ ਡੈਡੀ। ਹਾਂਜੀ।
ਤੇ ਚਲੋ ਅਸੀਂ ਵੀ ਆਪਣਾ ਪੂਰਾ ਕਰਾਂਗੇ ਜਿਸ ਤਰ੍ਹਾਂ ਵੀ ਸਾਡੇ ਕੋਲ ਹੋਊਗਾ।
ਹਾਂਜੀ, ਤੁਸੀਂ ਸਾਰੇ ਜਾਣੇ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿਓ ਦਿੱਤੇ।
ਦਿੰਦੇ ਰਹੋ, ਚਲੋ ਠੀਕ ਹੈ, ਠੀਕ ਹੈ।
ਦਿੰਦੇ ਰਹੋ, ਮੈਂ ਪੂਰਾ ਕਰ ਦਿੰਦਾ। ਹਾਂ।
ਤੁਸੀਂ ਸਾਰੇ ਜਾਣੇ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿਓ।
ਚੱਲ ਫੇਰ ਤੇ ਜੀ।
ਜਿਸ ਤਰ੍ਹਾਂ ਤੁਸੀਂ ਅੱਗੇ ਤਲਾਕ ਚੰਗਾ ਜਾਂ ਮੌਤ ਦਿੰਦੇ ਰਹੇ ਜੇ, ਇਸੇ ਤਰ੍ਹਾਂ ਹੀ ਇਹ ਵੀਡੀਓ ਵੀ ਬਹੁਤ ਵਧੀਆ ਆ ਸਟੋਰੀ ਤੇ। ਤੇ ਅਸੀਂ ਸਾਰੇ ਜਾਣੇ ਬਹੁਤ ਮਿਹਨਤ ਕਰਨ ਡਏ ਆ ਤੇ ਤੁਹਾਡੇ ਪਿਆਰ ਸਦਕਾ ਹੀ ਅੱਗੇ ਇੱਥੇ ਤੱਕ ਪਹੁੰਚੇ ਆ ਤੇ ਗਾਂਹ ਵੀ ਅੱਗੇ ਤੁਸੀਂ ਲੈ ਕੇ ਜਾਓ।
ਓਏ ਉਹ ਤਾਂ ਵਿਚਾਰਾ ਚੁੱਪ ਕਰ ਗਿਆ ਵਾ।
ਉਹਨੂੰ ਪਤਾ ਵਾ ਭੈਣ ਜੀ ਲੈ ਕੇ ਆਉਣਾ ਨਾਲ ਨਹੀਂ ਦੇਣਾ।
ਤੇ ਪੈਸੇ ਤਾਂ ਦੇਣੇ ਕਿ ਨਹੀਂ ਉਹਨਾਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸਾਰੇ ਠੀਕ ਠਾਕ? ਆਪਾਂ ਵੀ ਵਧੀਆ। ਤੇ ਅੱਜ ਅਸੀਂ ਆਪਣੀ ਨਵੀਂ ਵੀਡੀਓ ਦੀ ਪਹਿਲਾ ਭਾਗ ਜਿਹੜਾ ਆ ਉਹਦੀ ਸ਼ੂਟਿੰਗ ਕਰਕੇ ਹਟੇ ਆ। ਤੇ ਟੀਮ ਸਾਰੀ ਇੱਥੇ ਖੜੀ। ਭਾਜੀ ਕਿੱਥੇ ਗਏ? ਅੱਛਾ, ਭਾਜੀ ਮਗਰ ਖੜੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੀਡੀਓ ਜਿਹੜੀ ਆ ਉਹਦੇ ਵਿੱਚ ਉਹਦਾ ਨਾਮ ਆ ਵਿਆਹ ਜਾਂ ਕਤਲ। ਇਹੋ ਹੀ ਆ ਨਾ? ਵਿਆਹ ਜਾਂ, ਹਾਂ। ਤੇ ਮੇਨ ਰੋਲ ਯਾਰ ਕੀ ਆਹ ਵਾਲੇ ਮੁੰਡੇ ਦਾ ਵਾ। ਭਾਬੀ ਨਾਲ ਆਓ ਇਹਨਾਂ ਦੇ।
ਮੰਮੀ, ਇਹ ਤੁਹਾਡੇ ਪੈਰਾਂ ਪਿੱਛੇ ਹੀ ਆ। ਜੇ ਤੁਸੀਂ ਚੰਗਾ ਕਰਨ ਦੇ ਚੰਗਾ ਹੀ ਹੋਊਗਾ। ਤੁਹਾਨੂੰ ਵੀ ਪਤਾ ਵਾ ਮੈਨੂੰ ਕਿੰਨੀ ਰੀਝ ਸੀ ਬਾਹਰ ਜਾਣ ਦੀ। ਮੇਰੀ ਇਹ ਪੂਰੀ ਹੋ ਜੇ, ਹੋਰ ਮੈਨੂੰ ਕੀ ਚਾਹੀਦਾ ਵਾ।
ਆਪਣੀ ਆਪਣੀ ਜੋੜੀ ਨਾਲ ਜਾਓ ਸਾਜਣੇ।
ਨਾ ਨਾ ਬਾਊ, ਤੂੰ ਜਦੋਂ ਤੇਰੇ ਰਿਸ਼ਤੇਦਾਰੀ ਦੀ ਆ ਤਾਂ ਪਰੇ ਹੋ ਜਾ।
ਨਹੀਂ ਨਹੀਂ।
ਹਾਂ, ਇਹਨੇ ਮਾਸਟਰ ਗੱਲ ਹੀ ਚੰਗੀ ਕੀਤੀ।
ਮੇਨ ਜਿਹੜਾ ਰੋਲ ਆ ਉਹ ਦਲਜੀਤ ਭਾਜੀ ਦਾ ਵਾ ਤੇ ਸੰਦੀਪ ਭਾਬੀ ਦਾ ਆ। ਦਲਜੀਤ ਭਾਜੀ ਬਾਹਰ ਜਾਣ ਦੇ ਚਾਹਵਾਨ ਨੇ ਮੁੰਡੇ, ਤੇ ਸੰਦੀਪ ਭਾਬੀ ਨੇ ਆਈਲੈਟ ਕਰਨੀ ਆ।
ਭਾਬੀ, ਜਦੋਂ ਮੈਂ ਇੱਕ ਵਾਰੀ ਤੁਹਾਨੂੰ ਸਮਝਾਤਾ ਵਾ, ਮੈਂ ਉੱਥੇ ਰਿਸ਼ਤਾ ਨਹੀਂ ਕਰਨਾ, ਤੁਸੀਂ ਆਪਣੀ ਜਿੱਦ ਤੇ ਅੜੇ ਆ।
ਸੰਦੀਪ ਭਾਬੀ ਦਾ ਭਰਾ ਵਾ ਲਵਲੀ ਤੇ ਭਰਜਾਈ ਰੁਪਿੰਦਰ ਕੌਰ। ਤੇ ਇਹ ਥੋੜੇ ਜਿਹੇ ਲਾਲਚੀ ਕਿਸਮ ਦੇ ਇਨਸਾਨ ਨੇ ਵੀਡੀਓ ਦੇ ਵਿੱਚ। ਤੇ ਜਿਹੜੇ ਸੋਨੂ ਭਾਜੀ ਹੋਣੇ ਨੇ, ਇਹ ਨੇ ਦਲਜੀਤ ਭਾਜੀ ਦੇ ਮੰਮੀ ਡੈਡੀ ਤੇ ਸਾਡੇ ਦੋਵਾਂ ਦੇ ਵੀ, ਮੇਰੇ ਤੇ ਜੋਤ ਦੇ ਵੀ ਮੰਮੀ ਡੈਡੀ ਨੇ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਚੰਗਾ ਰਜਿੰਦਰ ਭਾਜੀ ਹੋਣੇ ਸੰਦੀਪ ਭਾਬੀ ਤੇ ਲਵਲੀ ਭਾਜੀ ਦੇ ਮੰਮੀ ਡੈਡੀ ਨੇ।
ਰਮਨ ਭੈਣ ਜੀ ਦਾ ਰੋਲ ਵਧੀਆ ਵਾ।
ਤੇ ਜਿਹੜੇ ਦਲਜਿੰਦਰ ਭੈਣ ਜੀ ਨੇ, ਇਹ ਹਨ ਸੰਦੀਪ ਭਾਬੀ ਦੇ ਮਾਸੀ ਦੀ ਕੁੜੀ। ਠੀਕ ਹੈ ਜੀ। ਤੇ ਵੀਡੀਓ ਦੀ ਥੋੜੀ ਸਟੋਰੀ ਤੁਹਾਨੂੰ ਸਮਝ ਆ ਹੀ ਗਈ ਹੋਣੀ ਆ ਕਿ ਮੁੰਡਾ ਆਇਲਸ ਕਰਕੇ ਬਾਹਰ ਜਾਣਾ ਚਾਹੁੰਦਾ ਸੀ ਪਰ ਜਾ ਨਹੀਂ ਸਕਿਆ, ਤੇ ਇਹਨੇ ਕੁੜੀ ਲੱਭ ਲਈ ਆਇਲਸ ਵਾਲੀ। ਤੇ ਕੁੜੀ ਨੇ ਹੁਣ ਬਾਹਰ ਜਾ ਕੇ ਕੀ ਕਰਨਾ ਵਾ, ਇਹ ਹੁਣ ਤੁਹਾਨੂੰ ਵੀਡੀਓ 'ਚ ਪਤਾ ਲੱਗੇਗਾ। ਤੇ ਇਹ ਥੋੜੀ ਸਟੋਰੀ ਆ। ਸ਼ੂਟਿੰਗ ਕਰਕੇ ਅਸੀਂ ਹਟੇ ਆ ਹੁਣੇ, ਬੜਾ ਵਧੀਆ ਲੱਗਾ। ਇੱਧਰ ਸਾਡੇ ਮੈਡਮ ਜੀ ਤੇ ਵਿਚੋਲੇ ਚਲ ਗਏ ਨੇ ਹੁਣ, ਥੋੜੀ ਜਲਦੀ ਸੀਗੀ, ਉਹ ਚਲ ਗਏ ਆ। ਤੇ ਹੁਣ ਫੋਟੋ ਸ਼ੂਟ ਕਰ ਲਈਏ। ਵਿਚੋਲੇ ਉਹ ਪੁਰਾਣੇ ਹੀ ਆ।
ਨਹੀਂ, ਉਹਨਾਂ ਦਾ ਕੰਮ ਠੀਕ ਵਾ।
ਉਹ ਪੱਕੇ ਵਿਚੋਲੇ, ਪੱਕੇ ਵਿਚੋਲੇ।
ਉਹ ਪੱਕੇ ਸਾਡੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਨਵੀਂ ਵੀਡੀਓ ਬਣਾ ਕੇ ਬਹੁਤ ਹੀ ਮਜ਼ਾ ਆਇਆ ਵਾ। ਬਾਕੀ ਅੱਗੇ ਅੱਗੇ ਵੇਖੋ ਕੀ ਹੁੰਦਾ ਵਾ।
ਤੇ ਵੀਡੀਓ ਦਾ ਨਾਮ ਆ ਜੀ ਵਿਆਹ ਜਾਂ ਕਤਲ। ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਸਾਰੇ ਜਣੇ ਜਿੱਦਾਂ ਅੱਗੇ ਵਧੀਆ ਵਧੀਆ ਕਮੈਂਟ ਕਰਦੇ, ਵਧੀਆ ਵਧੀਆ ਕਮੈਂਟ ਕਰਿਓ ਤੇ ਅੱਗੇ ਵਾਂਗੂ ਪਿਆਰ ਦਿੰਦੇ ਰਹੋ।
ਤੇ ਸੰਦੀਪ ਤੇ ਮੰਨੇ ਨਹੀਂ ਵਿਆਹ ਕਰਾਉਣਾ ਵਾਸਤੇ।
ਓਏ ਮੈਂ ਮਨਾ ਲੈਣੀ ਹੈ, ਕਿੱਥੇ ਜਾਣੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਡਾ ਰੋਲ ਹੈਗਾ ਵਾ ਜੀ ਵੀਡੀਓ 'ਚ ਲਾਲਚੀ ਦਾ, ਤੇ ਲਾਲਚ ਸਾਨੂੰ ਉਦਾਂ ਵੀ ਬੜਾ ਵਾ ਪੈਸਿਆਂ ਦਾ। ਤੇ ਹੁਣ ਵੇਖੋ ਗਾੜੀ ਗਾੜੀ ਕੀ ਹੁੰਦਾ ਵਾ। ਨਵੀਂ ਵੀਡੀਓ ਸ਼ੁਰੂ ਕੀਤੀ ਆ, ਸਾਰੇ ਜਣੇ ਜ਼ਰੂਰ ਵੇਖਿਓ।
ਹਾਂਜੀ।
ਕਮੈਂਟ ਕਰਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਰਿਸ਼ਤੇਦਾਰਾਂ ਨੂੰ ਵੀ ਸ਼ੇਅਰ ਕਰਿਓ। ਮਿਹਨਤ ਬਹੁਤ ਲੱਗਦੀ ਆ ਵੀਡੀਓ ਤੇ। ਤੇ ਬਾਕੀ ਚਲੋ ਦੱਸਦੇ ਆ ਤੁਹਾਨੂੰ ਕੀ ਬਣਦਾ ਗਾੜੀ।
ਹਾਂਜੀ, ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਿਆਰ ਦਿਓ।
ਪਰ ਇਹ ਮੁੰਡਾ ਅਸੀਂ ਬਹੁਤਾ ਚਿਰ ਰਹਿਣ ਨਹੀਂ ਦੇਣਾ ਵੀਡੀਓ 'ਚ।
ਵਧੀਆ ਤੋਂ ਵਧੀਆ ਐਪੀਸੋਡ ਲੈ ਕੇ ਆਉਂਦੇ ਰਵਾਂਗੇ। ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਨਵੀਂ ਵੀਡੀਓ ਆਪਾਂ ਸ਼ੂਟ ਕੀਤੀ ਆ ਤੇ ਬਣਾ ਕੇ ਤੇ ਬਹੁਤ ਵਧੀਆ ਲੱਗਾ। ਤੇ ਬਾਕੀ ਤੁਸੀਂ ਸਾਰੇ ਭੈਣ ਭਰਾ ਵੇਖਿਓ, ਜ਼ਰੂਰ ਕਮੈਂਟ ਕਰਿਓ ਵੀ ਕਿਵੇਂ ਦੀ ਲੱਗੀ ਆ। ਬਹੁਤ ਵਧੀਆ ਤਰੀਕੇ ਨਾਲ ਬਣਾਈ ਆ। ਇਹਦੇ ਵਿੱਚ ਮੇਰਾ ਰੋਲ ਵੀ ਵਧੀਆ ਵਾ।
ਨਹੀਂ, ਅਸੀਂ ਤੇ ਆਪਣਾ ਜ਼ੋਰ ਲਾਤਾ ਵਾ ਪੂਰਾ। ਤੇ ਬਾਕੀ ਹੁਣ ਪਸੰਦ ਕਰਨੀ ਨਾ ਕਰਨੀ, ਉਦੋਂ ਹੁਣ ਤੁਹਾਡੇ ਹੱਥ ਵੱਸ ਵਾ।
ਨਹੀਂ ਨਹੀਂ, ਪਸੰਦ ਕਰਿਓ, ਬਹੁਤ ਮਿਹਨਤ ਲੱਗਦੀ ਆ। ਇੱਕ ਠੰਡ ਬਹੁਤ ਆ, ਠੰਡ 'ਚ ਬਣਾਉਣੀ ਪੈਂਦੀ ਵੀਡੀਓ। ਤੇ ਬਾਕੀ ਰੋਲ ਐਰਕਾ ਮੇਰਾ ਵਧੀਆ ਵਾ, ਸਾਰੇ ਭੈਣ ਭਰਾ
ਐਰਕੀ ਦੌੜਨਾ ਭੱਜਣਾ ਨਹੀਂ ਪੈਣਾ ਭਾਜੀ ਨੂੰ।
ਨਹੀਂ, ਐਰਕਾ ਬੰਬੀਆਂ ਤੇ ਨਹੀਂ ਜਾਣਾ। ਅਗਲਾ ਮਾਰ।
ਮੈਂ ਉਹਦਾ ਬਣਾਉਂਦਾ ਮਾਰਦੇ ਮਾਰਦੇ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਨਵੀਂ ਵੀਡੀਓ ਸ਼ੁਰੂ ਕੀਤੀ ਆ, ਵਿਆਹ ਜਾਂ ਕਤਲ, ਤੇ ਉਹਦੀ ਅੱਜ ਸ਼ੁਰੂਆਤ ਹੋਈ ਆ। ਤੇ ਤੁਸੀਂ ਅੱਗੇ ਜਿੱਦਾਂ ਪਿਆਰ ਦਿੰਦੇ ਜੇ ਵੀਡੀਓ ਨੂੰ, ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਅਸੀਂ ਵੀ ਆਪਣੀ ਪੂਰੀ ਮਿਹਨਤ ਕਰਾਂਗੇ।
ਤੇ ਬਾਕੀ ਅਸੀਂ ਇਹਦੇ ਵਿੱਚ ਬਣੇ ਆ, ਮੈਂ ਤੇ ਦੀਪ, ਸੰਦੀਪ ਤੇ ਲਵਲੀ ਦੇ ਮੰਮੀ ਡੈਡੀ ਆ।
ਸੰਦੀਪ ਤੇ ਲਵਲੀ ਦੇ
ਤੇ ਚਲੋ ਅਸੀਂ ਵੀ ਆਪਣਾ ਪੂਰਾ ਕਰਾਂਗੇ ਜਿਸ ਤਰ੍ਹਾਂ ਵੀ ਸਾਡੇ ਕੋਲ ਹੋਊਗਾ।
ਹਾਂਜੀ, ਤੁਸੀਂ ਸਾਰੇ ਜਾਣੇ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿਓ, ਦਿਓ ਦਿੱਤੇ।
ਚਲੋ ਠੀਕ ਹੈ, ਠੀਕ ਹੈ।
ਦਿੰਦੇ ਰਹੋ, ਮੈਂ ਪੂਰਾ ਕਰ ਦਿੰਦਾ।
ਤੁਸੀਂ ਸਾਰੇ ਜਾਣੇ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿਓ। ਜਿਸ ਤਰ੍ਹਾਂ ਤੁਸੀਂ ਅੱਗੇ ਤਲਾਕ ਚੰਗਾ ਜਾਂ ਮੌਤ ਦਿੰਦੇ ਰਹੇ ਜੇ, ਇਸੇ ਤਰ੍ਹਾਂ ਹੀ ਇਹ ਵੀਡੀਓ ਵੀ ਬਹੁਤ ਵਧੀਆ ਆ ਸਟੋਰੀ ਤੇ। ਤੇ ਅਸੀਂ ਸਾਰੇ ਜਾਣੇ ਬਹੁਤ ਮਿਹਨਤ ਕਰਨ ਡਏ ਆ ਤੇ ਤੁਹਾਡੇ ਪਿਆਰ ਸਦਕਾ ਹੀ ਅੱਗੇ ਇੱਥੇ ਤੱਕ ਪਹੁੰਚੇ ਆ ਤੇ ਗਾਂਹ ਵੀ ਅੱਗੇ ਤੁਸੀਂ ਲੈ ਕੇ ਜਾਣਾ।